ਚ ਆ ਗਏ। ਲਗਭਗ ਇੱਕ ਮੀਟਰ ਤੋਂ ਡੇਢ ਮੀਟਰ ਤੱਕ ਪਾਣੀ ਉੱਪਰ ਆ ਗਿਆ ਜੀ। ਥੋੜੀ ਜਿਹੀ ਐਫਰਟਸ ਕੀਤੀਆਂ ਨੇ, ਹਜੇ ਹਜੇ ਹੋਰ ਕਰਾਂਗੇ। ਹਜੇ ਆਪਾਂ ਉਸ ਲੈਵਲ ਤੱਕ ਨਹੀਂ ਪਹੁੰਚੇ ਕਿ ਖੁਸ਼ੀ ਮਨਾਈਏ, ਜਾਂ ਮੈਨੂੰ ਲੱਗਦਾ ਨਹੀਂ ਹਜੇ ਮੇਜ਼ ਥੱਪ ਪਾਉਣ ਦੀ ਲੋੜ ਹੈ। ਇਹ ਤਾਂ ਜਿਸ ਜਿਸ ਦਿਨ ਆਪਾਂ ਉਸ ਲੈਵਲ ਤੇ ਆ ਗਏ ਕਿ ਪਾਣੀ ਸਾਡਾ ਜਿਸ ਲੈਵਲ ਤੇ ਪੰਜਾਬ ਦਾ ਚਾਹੀਦਾ ਸੀ, ਉੱਥੇ ਆ ਗਿਆ। ਇਹ ਸਾਡੀ ਐਫਰਟਸ ਨੇ। ਬਾਕੀ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਤਹਿਸੀਲਦਾਰਾਂ ਦਾ ਐਕਸ਼ਨ ਕਿ ਕਹਿੰਦੇ ਸੀ ਰਜਿਸਟਰੀ ਨਹੀਂ ਕਰਨੀਆਂ, ਸਾਡੇ ਕੋਈ ਤਿੰਨ ਬੰਦੇ ਕੋਈ ਫੜ ਲਏ। ਅਸੀਂ ਕਿਹਾ ਵੀ ਨਾ ਕਰੋ, ਫਿਰ ਰਜਿਸਟਰੀ ਕੋਈ ਹੋਰ ਕਰ ਦੂਗਾ, ਠੀਕ ਹੈ ਨਾ? ਹੁਣ ਉਹ ਪਠਾਨਕੋਟ ਵਾਲਾ ਮੂਨਕਾ ਹੈ, ਧੂਰੀ ਵਾਲਾ ਫਾਜ਼ਿਲਕਾ ਹੈ, ਪਰ ਰਜਿਸਟਰੀ ਨਹੀਂ ਕਰਦੇ। ਰਜਿਸਟਰੀਆਂ ਕਾਨੂੰਗੋ ਜਾਂ ਉੱਥੇ ਕੋਈ ਜਿਹੜੇ ਵੀ ਅਧਿਕਾਰੀ ਨੇ, ਉਹਨਾਂ ਨੂੰ ਅਧਿਕਾਰ ਦਿੱਤੇ ਸੀ ਕਿ ਕਰਪਸ਼ਨ ਤਾਂ ਜ਼ਿਆਦਾ ਉੱਥੇ ਹੁੰਦੀ ਸੀ। ਮਤਲਬ ਜਿਵੇਂ ਆਪਾਂ ਕਹਿੰਦੇ ਵੀ ਹੁਣ ਜੋਗੀਆਂ ਵਾਲੇ ਕੋਬਰੇ ਬਣ ਗਏ। ਉਹ ਕੋਬਰਾ ਜੋਗੀ ਜੋਗੀ ਕੋਲੇ ਵੀ ਹੁੰਦਾ, ਪਰ ਦੰਦ ਕੱਢੇ ਹੁੰਦੇ ਨੇ। ਇੱਕ ਪਿੰਡ 'ਚ ਚਾਰ ਵਾਰੀ ਉਹਨੂੰ ਆਏ ਜੇ ਕਰਾ ਕੇ ਉਹਨੂੰ, ਉਹ ਕਹਿੰਦਾ ਜੀ ਮੈਨੂੰ ਲੈ ਜਾ ਘਰੇ, ਮੈਂ ਥੱਕਿਆ ਪਿਆ ਤੇ ਨਾ। ਸੋ ਉਹ ਉਹ ਵਾਲੀ ਹਾਲਤ ਹੈ। ਮਤਲਬ ਜੇ ਤੁਸੀਂ ਲੋਕਾਂ ਨੂੰ ਡੰਗੋਗੇ, ਕਰਪਸ਼ਨ ਦੇ ਰੂਪ 'ਚ ਕੋਈ ਵੀ ਡੱਸੂਗਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਉਹਦੇ ਦੰਦ ਕੱਢੂਗੀ, ਉਹਦੇ ਜ਼ਹਿਰ ਕੱਢੂਗੀ। ਇਹ ਸਾਡਾ ਵਾਅਦਾ ਵੀ ਹੈ, ਇਹ ਸਾਡਾ ਅਹਿਦ ਵੀ ਹੈ। ਸੋ ਇਸ ਕਰਕੇ ਐਜੂਕੇਸ਼ਨ 'ਚ ਸਾਡੇ ਮਿਨਿਸਟਰ ਸਾਹਿਬ ਨੇ ਦੱਸਤਾ ਕਿੰਨੇ ਸਕੂਲ ਬਣ ਰਹੇ ਨੇ, ਕਿੰਨੇ ਟੀਚਰ ਭਰਤੀ ਕਰ ਰਹੇ ਹਾਂ। ਹੁਣ ਵੀ ਅੱਗੇ ਆਉਣਾ ਆਉਣ ਵਾਲੇ ਦਿਨਾਂ 'ਚ ਨਿਯੁਕਤੀ ਪੱਤਰ ਸਮਾਰੋਹ ਹੈ, ਕਿਉਂਕਿ ਜੇ ਸਕੂਲ ਬਣਾਵਾਂਗੇ ਤਾਂ ਟੀਚਰ ਵੀ ਚਾਹੀਦੇ ਨੇ, ਪੀਐਨ ਵੀ ਚਾਹੀਦੇ ਨੇ, ਹਰ ਕਿਸਮ ਦਾ ਮੁਲਾਜ਼ਮ ਚਾਹੀਦਾ। ਜੇ ਹਸਪਤਾਲ ਬਣਾਵਾਂਗੇ ਤਾਂ ਨਰਸਾਂ ਚਾਹੀਦੀਆਂ, ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਮਸ਼ੀਨ ਆਪਰੇਟਰ ਚਾਹੀਦੇ, ਹਰ ਕਿਸਮ ਦਾ ਮੁਲਾਜ਼ਮ ਚਾਹੀਦਾ। ਜਦੋਂ ਪਹਿਲਾਂ ਕੁਝ ਬਣਾਇਆ ਹੀ ਨਹੀਂ, ਉਹਦਾ ਕੀ ਕਰੀਏ? ਤਾਂ ਪਾਤਰ ਸਾਹਿਬ ਦੀ ਇੱਕ ਚਾਰ ਲਾਈਨਾਂ ਨੇ ਪਾਤਰ ਸਾਹਿਬ ਦੀਆਂ। ਬੁਰੇ ਦਿਨਾਂ ਤੋਂ ਡਰੀ ਨਾ ਪਾਤਰ, ਬੁਰੇ ਦਿਨਾਂ ਤੋਂ ਡਰੀ ਨਾ ਪਾਤਰ, ਭਲੇ ਦਿਨਾਂ ਨੂੰ ਲਿਆਉਣ ਦੀ ਖਾਤਰ ਤੂੰ ਸਿਦਕ ਦਿਲ ਵਿੱਚ ਤੇ ਆਸ ਰੂਹ ਵਿੱਚ, ਨਜ਼ਰ 'ਚ ਸੁਪਨੇ ਹਸੀਨ ਰੱਖੀ। ਪੋਜ਼ਿਟਿਵਿਟੀ ਦਿਮਾਗ 'ਚ ਰੱਖੀ, ਬੁਰੇ ਦਿਨ ਲੰਘ ਜਾਣਗੇ। ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣਗੇ, ਤਾਂ ਪੰਜਾਬ ਜਿਹੜਾ ਰੰਗਲਾ ਬਣੂ। ਤੇ ਮੈਂ ਬਾਕੀ ਨਛੱਤਰਪਾਲ ਜੀ ਨੇ, ਅਯਾਲੀ ਸਾਹਿਬ ਨੇ, ਪ੍ਰਗਟ ਜੀ ਨੇ, ਸੁੱਖੀ ਜੀ ਨੇ, ਜਾਖੜ ਸਾਹਿਬ ਨੇ, ਜਿੰਨਾ ਵੀ ਤੁਸੀਂ ਆਪਣੇ ਆਪਣੇ ਵਿਊ ਹੈਨਰੀ ਸਾਹਿਬ ਨੇ ਕਿਹਾ ਕਿ ਇਹਦੇ ਚ ਸ਼ੇਅਰ ਸੀ ਬਜਟ 'ਚ। ਉਹ ਜਨਾਬ ਜੀ, ਸਾਡਾ ਤਾਂ ਬਿਨਾਂ ਸ਼ੇਅਰ ਵਾਲਾ ਬਜਟ ਸੀ। ਤੁਸੀਂ ਕਿਹਾ ਉਹ 'ਚ ਉਹਦੇ ਉਹਦੇ ਚ ਉਹ ਸੀ। ਨਹੀਂ ਨਹੀਂ, ਤੁਸੀਂ ਹੁਣੀ ਬੋਲੇ ਸੀ ਇਹ। ਤੁਸੀਂ ਕੀ ਕਿਹਾ ਫਿਰ? ਦੱਸੋ, ਤੁਸੀਂ ਕਿਹਾ
ਹੈਨਰੀ ਹੈਨਰੀ
ਹਾਂ, ਨਹੀਂ,
ਕੀ ਕਿਹਾ ਸੀਗਾ ਕਿ ਕੀ ਇਹ ਚ
ਮੈਂ ਤਾਂ ਸਿਰਫ ਜਨਾਬ ਸੁਖਾਨੰਦ ਜੀ ਨੇ ਜਿਹੜਾ ਉਦੋਂ ਇਹ ਕਿਹਾ ਕਿ ਇਹ ਸਿਰਫ ਇਹਦੇ ਵਿੱਚ ਸ਼ੇਰੋ ਸ਼ਾਇਰੀ ਤਾਂ ਚੀਮਾ
ਇੱਕ ਸ਼ੇਅਰ ਗਿਣਾ ਦਿਓ, ਮੈਂ ਤੁਹਾਨੂੰ ਸਾਰਾ ਬਜਟ ਦੇ ਦੇਣਾ।
ਜਨਾਬ ਚੀਮਾ ਜੀ ਨੇ ਕਿਹਾ।
ਤੁਸੀਂ ਪਹਿਲਾਂ ਵਾਲੇ ਦਾ ਦੇਖ ਲਓ ਨਾ, ਜਿਹੜੇ ਨੌਂ ਸਾਲ ਤੁਹਾਡਾ ਪੜ ਗਿਆ।
ਨਹੀਂ ਨਹੀਂ, ਮੈਂ ਚੀਮਾ ਜੀ ਨੇ ਕਿਹਾ ਜਨਾਬ, ਮੈਂ ਨਹੀਂ ਕਿਹਾ।
ਚੇਅਰ ਚੇਅਰ ਚੇਅਰ
ਮੈਂ ਮੈਂ ਤਾਂ ਸਿਰਫ ਸਲੋਗਨ, ਨਾ ਨਾ ਸਰ, ਮੈਂ ਸਲੋਗਨ ਦੀ ਗੱਲ ਸਲੋ ਮੁੱਖ ਮੰਤਰੀ ਸਾਹਿਬ।
ਗੁਰਦਸ਼ੇ ਮਹਿਫਲੇ ਖਰੂਸੇ ਬਾਫੂਲ ਮਹਿਫਲੇ ਗੁਰਬਤੇ ਕਾਫੂਰ, ਉਹ ਕਿੱਧਰ ਗਿਆ?
ਸੀਐਮ ਸਾਹਿਬ ਬੈਠੋ ਜੀ।
ਉਹ ਕਿੱਧਰ ਗਿਆ ਸ਼ੇਰ? ਉਹਦੇ ਉਹਦੇ ਸ਼ੇਰਾਂ ਚੋਂ ਬਜਟ ਲੱਭਣਾ ਪੈਂਦਾ ਸੀ। ਉਹ ਮੈਂ ਤਾਂ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਸੀ ਉਹਦੀ। ਮੈਂ ਵੀ ਉਹਨੂੰ ਕਹਿਣਾ ਸੀ, ਮੈਂ ਪੰਜਾਬੀ ਦੇ ਦੇ ਦਿੰਦਾ ਜੇ ਇੰਨੀ ਬੋਲਣੇ ਨੇ, ਘੱਟੋ ਘੱਟ ਇਹ ਤਾਂ ਨਾ ਬੋਲ ਕਿ ਜੇ ਸਮਝ ਹੀ ਨਾ ਆਵੇ। ਮੈਂ ਕਿ ਮੈਂ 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 ਖੁਦ ਖੁਦ ਮੈਂ ਉਹਨਾਂ ਮੇਰੇ ਪ੍ਰਧਾਨ ਰਹੇ ਪਾਰਟੀ ਦੇ ਹੈ। ਸਲੋਗਨ ਵੀ ਕੋਈ ਨਹੀਂ ਹੈਗਾ, ਬਦਲਦਾ ਪੰਜਾਬ ਹੈ, ਬਸਦਾ ਪੰਜਾਬ ਹੈ, ਹੱਸਦਾ ਪੰਜਾਬ ਹੈ, ਇਹ ਤਾਂ ਸਲੋਗਨ ਆਪਣੇ ਹੀ ਨੇ ਯਾਰ। ਹਾਂ, ਠੀਕ ਹੈ ਨਾ। ਸੋ ਜਿਹੜੇ ਉਦੋਂ ਪਹਿਲਾਂ ਪੜ੍ਹੇ ਗਏ ਨੇ ਨਾ, ਉਹ ਤਾਂ ਪੰਜ ਕਰੋੜ ਰੁਪਈਆ ਜਿਹੜਾ ਐਮਐਲਏ ਲੈਡ ਵਾਂਗੂ ਹੀ ਹੋਊਗਾ। ਐਮਐਲਏ ਦੇ ਕਹਿਣ ਤੇ ਉਹ ਤੁਸੀਂ ਕਿਤੇ ਸੜਕ ਬਣਾਉਣੀ ਹੈ, ਤੁਸੀਂ ਕਿਤੇ ਟੂਰਨਾਮੈਂਟ ਤੇ ਗਏ, ਹੁਣ ਤਾਂ ਕਿਤੇ ਜਾਓਗੇ ਜੀ ਅਖਤਿਆਰੀ ਫੰਡ ਨਹੀਂ ਹੈਗਾ ਜੀ, ਕੀ ਕਰੀਏ ਜੀ, ਗਵਰਨਮੈਂਟ ਦੂਜੀ ਹੈ ਜੀ, ਐਂ ਕਹਿਣਾ ਪੈਂਦਾ। ਵੀਹ ਤਾਂ ਹੈਗੇ ਹੋ ਤੁਸੀਂ, ਹਨਾ, ਸਤਾਨਵੇਂ ਅਠਾਨਵੇਂ ਤਾਂ ਸਾਡੇ ਕੋਲ ਨੇ ਹੁਣ। ਸੋ ਵੀਹ ਨੂੰ ਕਿਉਂ ਛੱਡੀਏ, ਤੁਸੀਂ ਵੀ ਆਪਣੇ ਹੋ, ਹਨਾ। ਸੋ ਜਿੱਥੇ ਮਰਜ਼ੀ ਵਰਤ ਲਿਓ, ਡਿਪਟੀ ਕਮਿਸ਼ਨਰਸ ਨੂੰ ਆਰਡਰ ਹੋਣਗੇ, ਐਮਐਲਏ ਦੀ ਰਿਕਮੈਂਡੇਸ਼ਨ, ਸਰਪੰਚ ਦੀ ਰਿਕਮੈਂਡੇਸ਼ਨ, ਕਾਉਂਸਲਰ ਦੀ ਰਿਕਮੈਂਡੇਸ਼ਨ ਚੱਲੂਗੀ। ਜੇ ਤੁਸੀਂ ਸਰਪੰਚ ਤੋਂ ਰਿਕਮੈਂਡ ਕਰਾਉਣਾ, ਸਰਪੰਚ ਤੋਂ ਕਰਾ ਦਿਓ, ਜੇ ਤੁਸੀਂ ਆਪ ਕਰਨੀ ਆਪ ਕਰ ਦਿਓ, ਤੇ ਪਰ ਉਹ ਕੰਮ ਤੇ ਲੱਗ ਜਾਣੇ ਚਾਹੀਦੇ ਬਸ, ਹੈਨਾ। ਫਿਰ ਉਹਨਾਂ ਉਹਨਾਂ ਦੀ ਚੈਕਿੰਗ ਕਰਾਂਗੇ ਫਿਰ ਬਾਅਦ ਚ ਨਾ ਕਿ ਹੋ ਕੇ, ਕਿਉਂਕਿ ਕਈ ਵਾਰੀ ਕਈ ਵਾਰੀ ਪੁਰਾਣੀਆਂ ਆਦਤਾਂ ਥੋੜ੍ਹੀਆਂ ਜਿਹੀਆਂ ਉਹ ਛੱਡ ਦਿਓ ਪੁਰਾਣੀਆਂ ਆਦਤਾਂ, ਬਾਕੀ ਮੈਂ ਪੰਜ ਕੀ ਮੈਂ ਦਸ ਕਰ ਦੂੰਗਾ ਮੈਂ ਤਾਂ। ਉਹ ਲੱਗਣਗੇ ਤਾਂ ਪੰਜਾਬ ਦੀ ਧਰਤੀ ਤੇ ਹੀ ਲੱਗਣਗੇ, ਤਾਂ ਸੜਕਾਂ ਤੇ ਹੀ ਲੱਗਣਗੇ, ਤਾਂ ਮੰਡੀਆਂ ਤੇ ਹੀ ਲੱਗਣਗੇ, ਤਾਂ ਸੋਲਰ ਲਾਈਟਾਂ ਤੇ ਹੀ, ਔਰ ਲਾਈਟਾਂ ਵੀ ਤਾਂ ਪੰਜਾਬ 'ਚ ਹੀ ਨੇ। ਸੋ ਮੈਂ ਮੈਂ ਸਾਰੇ ਪੰਜਾਬ ਨੂੰ ਆਪਣਾ ਮੰਨਦਾ। ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਮੈਂ ਕਿਸੇ ਬਾਨਵੇਂ ਜਾਂ ਪਚਾਨਵੇਂ ਜਾਂ ਛਿਆਨਵੇਂ ਦਾ ਕਸਟੋਡੀਅਨ ਨਹੀਂ ਹੈਗਾ। ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਜਨਾਬ। ਮੈਂ ਕੋਈ ਏਦਾਂ ਕੋਈ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕਰਦੇ ਕਿ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦਿਓ ਇਹਨਾਂ ਦੀਆਂ, ਪੁਲੀਆਂ ਹੀ ਪੱਟਤੀਆਂ ਦੋ, ਜਾਂ ਬਣਾ ਲਓ ਝਾੜੂ ਵਾਲਿਆਂ ਤੋਂ। ਲੈ ਐਂ ਵੀ ਹੋਇਆ ਹੋਇਆ ਜੀ। ਉਹ ਯਾਰ ਕਿਹੜੀ ਗੱਲ ਹੈ, ਤੁਸੀਂ ਅਗਲੀ ਵਾਰ ਜਿੱਤ ਜਿਓ, ਪੁਲੀਆਂ ਪੱਟ ਕੇ ਕਿਹੜੇ ਜਿੱਤ ਜਾਓਗੇ ਫਿਰ, ਠੀਕ ਹੈ ਨਾ? ਸੋ ਤੁਹਾਨੂੰ ਪੈਸਾ ਮਿਲੂਗਾ, ਤੁਸੀਂ ਜਿੱਥੇ ਜਿੱਥੇ ਚਾਹੋਗੇ ਚੰਗੇ ਕੰਮਾਂ ਲਈ ਮੰਤਵ ਵਧੀਆ ਲਿਖ ਕੇ ਦਿਓ ਔਰ ਔਰ ਪੋਜ਼ਿਟਿਵ ਕੰਮਾਂ ਚ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੇ ਚੱਕਣ ਦਾ ਕੋਈ ਫਾਇਦਾ ਨਹੀਂ। ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਸੋ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਉੱਚੀਆਂ ਚੱਕੀ ਜਾਇਓ ਕਿਤੇ ਕਿਤੇ ਲਾਇਬ੍ਰੇਰੀ ਬਣਾ ਦਿਓ, ਸਕੂਲ 'ਚ ਕਮਰੇ ਦੇ ਦਿਓ, ਸਕੂਲ 'ਚ ਕਿਤੇ ਫਰਨੀਚਰ ਹੈ ਨਹੀਂ ਉੱਥੇ ਉਹ ਲਾ ਦਿਓ, ਸੋਲਰ ਲਾਈਟਾਂ ਲਾ ਦਿਓ, ਆਰ ਓ ਲਾ ਦਿਓ, ਹੈਨਾ? ਸੋ ਜਿਹੜੇ ਕੰਮ ਨਜ਼ਰ ਆਉਣ, ਐਂਬੂਲੈਂਸ ਦੇ ਦਿਓ, ਐਂਬੂਲੈਂਸ ਦੇ ਸਕਦੇ ਹੋ, ਹੈਨਾ? ਐਂਬੂਲੈਂਸ ਮਿਲ ਗਈ ਕਿਸੇ ਪਿੰਡ ਨੂੰ, ਉਹ ਪਿੰਡ ਐਂਬੂਲੈਂਸ ਖੜੀ ਹੈ, ਮੁੰਡੇ ਹੈਗੇ ਨੇ, ਆਪ ਹੀ ਕਲੱਬ ਨੇ ਜਿਹੜੇ ਮੇਨਟੇਨ ਕਰਨ ਨੂੰ ਤਿਆਰ ਨੇ। ਸੋ ਬੰਦਾ ਟਾਈਮ ਨਾਲ ਪਹੁੰਚ ਜੇ ਤਾਂ ਜ਼ਿੰਦਗੀ ਬਚ ਜਾਂਦੀ ਹੈ। ਸੋ ਮੈਂ ਬੜਾ ਅੱਛਾ ਲੱਗਿਆ ਅੱਜ ਮੈਨੂੰ, ਮੈਂ ਕੋਈ ਸਪੀਚ ਨਹੀਂ ਦਿੱਤੀ, ਮੈਂ ਗੱਲਾਂ ਹੀ ਕੀਤੀਆਂ ਤੁਹਾਡੇ ਨਾਲ, ਤੇ ਬਾਕੀ ਸਾਰਾ ਕੁਝ ਅਮਨ ਨੇ, ਸਾਡੇ ਮੰਤਰੀ ਸਾਹਿਬਾਨਾਂ ਨੇ ਤੇ ਸਾਡੇ, ਮੈਂ ਆ ਨਹੀਂ ਪੜ੍ਹਨਾ ਜਿਹੜਾ ਲਿਖਿਆ ਹੋਇਆ, ਮੈਂ ਤਾਂ ਸਿਰਫ ਇਹੀ ਕਹੂੰਗਾ ਕਿ ਪੰਜਾਬ ਰੰਗਲਾ ਬਣੂਗਾ ਔਰ ਤੁਹਾਡਾ ਸਹਿਯੋਗ ਚਾਹੀਦਾ ਸਾਰਿਆਂ ਦਾ, ਔਰ ਤੁਸੀਂ ਸਹਿਯੋਗ ਦੇ ਵੀ ਰਹੇ ਹੋ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਵਿਰੋਧੀ ਧਿਰ ਜਿਹੜੀ ਹੈ ਉਹ ਨਾ ਹੋਵੇ ਜਾਂ ਬੋਲਣ ਨਾ ਦਿਓ। ਵੱਧ ਤੋਂ ਵੱਧ ਟਾਈਮ ਸਪੀਕਰ ਸਾਹਿਬ ਤੁਸੀਂ ਇਹਨਾਂ ਨੂੰ ਦਿੰਦੇ ਹੋ, ਉੱਥੋਂ ਕੁਝ ਆਈਡੀਆਜ਼ ਵੀ ਆਉਂਦੇ ਨੇ, ਕੁਝ ਜਿਸ ਤਰ੍ਹਾਂ ਰਾਣਾ ਸਾਹਿਬ ਨੇ ਕਿਹਾ ਹੈ, ਉਹ ਜਿਹੜਾ ਬਜਟ ਦਾ ਤੁਸੀਂ ਜਵਾਬ ਦਿੱਤਾ ਹੈ, ਤੇ ਬੜੇ ਅੱਛੇ ਆਈਡੀਆਜ਼ ਵੀ ਆਉਂਦੇ ਨੇ, ਕਿਉਂਕਿ ਤੁਸੀਂ ਵੀ ਲੋਕਾਂ ਨੂੰ ਮਿਲਦੇ ਹੋ, ਅਸੀਂ ਵੀ ਲੋਕਾਂ ਨੂੰ ਮਿਲਦੇ ਹਾਂ। ਸਾਡੇ ਵਾਲੇ ਲੋਕ ਹੋ ਸਕਦਾ ਥੋੜਾ ਜਿਹਾ ਤਾਰੀਫਾਂ ਵਾਲੇ ਜ਼ਿਆਦਾ ਹੁੰਦੇ ਨੇ, ਬਹੁਤ ਵਧੀਆ ਚੱਲ ਰਿਹਾ ਜੀ, ਕਮਾਲ ਹੋਈ ਪਈ ਹੈ ਜੀ, ਬਸ ਕਮਾ। ਤੁਹਾਡੇ ਥੋੜਾ ਜਿਹਾ ਕ੍ਰਿਟਿਕ ਵੀ ਹੋਣਗੇ, ਯਾਰ ਆਹ ਤਾਂ ਕਰਵਾ ਦਿਓ, ਯਾਰ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਕਰ ਦਾਂਗੇ, ਪੰਜਾਬ ਬਣ ਜਾਊਗਾ। ਬਾਕੀ ਸਤਾਈ ਚ ਯਾਰੀ ਦੋਸਤੀ ਪੱਕੀ, ਰਿਜ਼ਲਟ ਆਪੋ ਆਪਣੇ, ਠੀਕ ਹੈ। ਸਤਾਈ ਚ ਤੁਸੀਂ ਆਪਦਾ ਮੈਨੀਫੈਸਟੋ ਲੈ ਕੇ ਜਾਇਓ, ਅਸੀਂ ਆਪਣਾ ਮੈਨੀਫੈਸਟੋ ਲੈ ਕੇ ਜਾਵਾਂਗੇ। ਪਬਲਿਕ ਜਿਹਨੂੰ ਪਿਆਰ ਕਰੂਗੀ, ਜਿਹਨੂੰ ਚੰਗਾ ਸਮਝੂਗੀ, ਉਹਨੂੰ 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 ਚੁਣ ਲੈਣਗੇ। ਸੋ ਐਸੀ ਕੋਈ ਗੱਲ ਨਹੀਂ, ਕਦੇ ਵੀ ਮੈਂ ਅਸੀਂ ਕਦੇ ਕੋਈ ਇਸ ਤਰ੍ਹਾਂ ਦੀ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕੀਤੀ। ਸੋ ਸਕੂਲ ਵੀ ਬਣਨਗੇ, ਹਸਪਤਾਲ ਵੀ ਹੋ ਰਹੇ ਨੇ, ਬਿਜਲੀ, ਇਨਫਰਾਸਟ੍ਰਕਚਰ, ਵਪਾਰ ਸਤਾਨਵੇਂ ਹਜ਼ਾਰ ਕਰੋੜ ਦੇ ਨੇੜੇ ਤੇੜੇ ਆ ਗਿਆ, ਹਨਾ? ਤੇ ਬਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ, ਤੇ ਸਾਡੇ ਪਲੇਅਰ ਬੈਠੇ ਨੇ, ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਇਹਨਾਂ ਨੇ ਵੀ ਅੱਜ ਬ੍ਰਿਗੇਡੀਅਰ ਸਾਹਿਬ ਬੈਠੇ ਨੇ, ਹਰਚੰਦ ਸਿੰਘ ਜੀ, ਜਿਹੜੇ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਸਾਡੀਆਂ ਤਨਖਾਹਾਂ ਜਿਹੜੀਆਂ ਨੇ, ਪੈਨਸ਼ਨ ਤਿੰਨ ਤਿੰਨ ਗੁਣਾ ਹੋ ਗਈਆਂ। ਹੁਣ ਪਚੱਤਰ ਦੇ ਵਿੱਚ ਜਦੋਂ ਪ੍ਰਾਊਡ ਫੀਲ ਹੋਇਆ ਹੋਣਾ ਦੇਸ਼ ਨੂੰ, ਤਾਂ ਉਸ ਵੇਲੇ ਕਿੰਨਾ ਮਾਣ ਸਨਮਾਨ, ਤੇ ਆਪਾਂ ਜਿਹੜੇ ਆਪਾਂ ਜਿਨ੍ਹਾਂ ਨੇ ਆਪਾਂ ਨੂੰ ਹੌਲੀ ਹੌਲੀ ਨੀਹਾਂ ਭਰੀਆਂ ਨੇ ਆਪਣੇ ਪੰਜਾਬ ਦੀਆਂ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਔਰ ਨੀਹਾਂ ਵਾਲੀਆਂ ਇੱਟਾਂ ਜਿਹੜੀਆਂ ਨੇ ਉਹ ਸਭ ਤੋਂ ਉਹ ਦੋਮ ਸੋਮ ਨਹੀਂ ਹੁੰਦੀਆਂ, ਉਹ ਅੱਵਲ ਹੁੰਦੀਆਂ ਨੇ। ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਬਤੌਰ ਬਤੌਰ ਮੁੱਖ ਮੰਤਰੀ ਵੀ, ਬਤੌਰ ਇੱਕ ਅਜ਼ੀਮ ਸਦਨ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ ਵਾਰੀ ਖੜੇ ਹੋ ਕੇ ਥੋੜ੍ਹਾ ਜਿਹਾ ਸਾਰਿਆਂ ਦਾ। ਇਹ ਉਹ ਟੀਮ ਹੈ ਜੀ, ਅੱਠ ਮੈਂਬਰ ਇਹਦੇ ਜਿਹੜੇ ਨੇ ਉਹ ਉੱਨੀ ਸੌ ਪਚੱਤਰ ਦੀ ਕੁਆਲਾਲੰਪੁਰ ਓਲੰਪਿਕ ਦੇ ਵਿੱਚ ਮੈਡਲ ਆਇਆ ਸੀ ਆਪਣਾ। ਸੋ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਦੇ ਕੁਝ ਦੇ ਰਿਸ਼ਤੇਦਾਰ ਨੇ, ਸਵਰਗੀ ਸਰਜੀਤ ਸਿੰਘ ਦੇ, ਵਰਿੰਦਰ ਦੇ, ਕੁਝ ਸੀਨੀਅਰ ਬਲਬੀਰ ਜੀ ਦੇ, ਉਹ ਨਹੀਂ ਰਹੇ ਦੁਨੀਆ 'ਚ। ਸੋ ਬਾਕੀ ਅਚਾਨਕ ਐਲਓਪੀ ਸਾਹਿਬ ਨੂੰ ਭਗਤ ਸਿੰਘ ਦੀ ਯਾਦ ਆ ਗਈ ਕਿ ਉਹਨਾਂ ਨੂੰ ਭਾਰਤ ਰਤਨ, ਹੈ ਨਾ, ਭਾਰਤ ਰਤਨ ਜਿਹੜਾ ਅਵਾਰਡ ਹੈ, ਮੈਂ ਪਾਰਲੀਮੈਂਟ 'ਚ ਵੀ ਬੋਲਿਆ ਸੀ, ਭਾਰਤ ਰਤਨ ਅਵਾਰਡ ਉਹਨੂੰ ਮਿਲਣਾ ਚਾਹੀਦਾ ਜਿਹਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦੀ ਗਰਿਮਾ ਵਧੇ, ਅਵਾਰਡ ਦੀ ਇੱਜ਼ਤ ਵਧੇ। ਭਗਤ ਸਿੰਘ ਨੂੰ ਭਾਰਤ ਰਤਨ ਨਹੀਂ ਵੀ ਦਿਓਗੇ ਨਾ, ਉਹ ਤਾਂ ਸਾਡੇ ਦਿਲਾਂ 'ਚ ਵੱਸਦਾ ਹੈ, ਪਰ ਜੇ ਦੇ ਦੋਗੇ ਨਾ ਤਾਂ ਭਾਰਤ ਰਤਨ ਦੀ ਇੱਜ਼ਤ ਵਧੂਗੀ। ਇਹ ਮੈਂ ਪਾਰਲੀਮੈਂਟ 'ਚ ਬੋਲਿਆ ਹੋਇਆ ਹੈ। ਸਰਕਾਰਾਂ ਕਿਹਦੀਆਂ ਸੀ ਹੁਣ ਤੱਕ? ਸਰਕਾਰਾਂ ਇਹਨਾਂ ਦੀਆਂ ਸੀ। ਅੱਛਾ, ਇੱਕ ਹੋਰ ਤੁਹਾਨੂੰ ਦੱਸ ਦੇਣਾ, ਜਾ ਕੇ ਦੱਸ ਦਿਓ, ਭਾਰਤ ਰਤਨ ਜਿਹੜਾ ਅਵਾਰਡ ਹੈ ਪ੍ਰਧਾਨ ਮੰਤਰੀ ਰਿਕਮੈਂਡ ਕਰਦਾ ਉਹਨੂੰ, ਸਪੀਕਰ ਸਾਹਿਬ, ਪ੍ਰਧਾਨ ਮੰਤਰੀ ਰਿਕਮੈਂਡ ਕਰਦਾ ਰਾਸ਼ਟਰਪਤੀ ਨੂੰ ਕਿ ਇਹਨੂੰ ਦੇ ਦਿਓ। ਔਰ ਆਪਣੇ ਦੇਸ਼ ਦੀ ਹਿਸਟਰੀ 'ਚ ਦੋ ਭਾਰਤ ਰਤਨ ਇਹੋ ਜਿਹੇ ਨੇ ਜਿਹੜੇ ਦੋ ਪ੍ਰਧਾਨ ਮੰਤਰੀਆਂ ਨੇ ਆਪਣੇ ਆਪ ਨੂੰ ਰਿਕਮੈਂਡ ਕਰ ਲਏ, ਮੈਨੂੰ ਦੇ ਦਿਓ, ਇੰਦਰਾ ਗਾਂਧੀ ਤੇ ਜਵਾਹਰ ਲਾਲ ਨਹਿਰੂ। ਰਿਕਾਰਡ ਹੈ ਜੀ, ਮੈਂ ਕੋਈ ਹਾਂ ਫਲੋਰ ਤੇ ਮੈਂ ਗਲਤ ਨਹੀਂ ਬੋਲ ਰਿਹਾ। ਆਪਣੇ ਜਦੋਂ at present they were prime ministers, ਮੈਨੂੰ ਦੇ ਦਿਓ, ਦੂਜੇ ਨੇ ਕਿਹਾ ਮੈਨੂੰ ਦੇ ਦਿਓ, ਦੋਨੋਂ ਭਾਰਤ ਰਤਨ ਅਵਾਰਡ ਮਿਲ ਗਏ। ਫਿਰ ਭਾਰਤ ਰਤਨ ਦੀ ਕੀ ਵੈਲਿਊ ਰਹਿ ਗਈ ਜੀ, ਜੇ ਆਪ ਹੀ ਰਿਕਮੈਂਡ ਕਰਨਾ, ਆਪ ਹੀ ਲੈਣਾ, ਠੀਕ ਹੈ ਨਾ? ਸੋ ਮੈਂ ਬਾਜਵਾ ਸਾਹਿਬ ਜੀ ਹੁੰਦੇ ਤੁਹਾਨੂੰ ਤਾਂ ਪੁੱਛ ਲੈਂਦਾ ਵੀ ਚਲ ਉਹਨਾਂ ਦੋਨਾਂ ਚੋਂ ਇੱਕ ਲੈ ਕੇ ਦੇ ਦਿਓ ਭਗਤ ਸਿੰਘ ਨੂੰ, ਇੱਕ ਵਾਪਸ ਲੈ ਲੈਂਦੇ ਆ, ਜਿਵੇਂ ਬਾਦਲ ਤੋਂ ਨਹੀਂ ਲਿਆ ਉਹ ਫਕਰੇ ਕੌਮ ਦਾ, ਮਰਨ ਉਪਰੰਤ ਵਾਪਸ ਲੈ ਲਿਆ, ਇਹ ਕਿਹੜੀ ਗੱਲ ਹੈ, ਹੈਂ? ਉਹ ਕਰਾ ਲਓ ਕੰਮ ਵੀ ਦੋਨੇ ਵਾਪਸ ਲੈ ਕੇ ਦੋ ਵਧੀਆ ਪਲੇਅਰਾਂ ਧਿਆਨ ਚੰਦ ਨੂੰ ਦੇ ਦਿਓ, ਆਪਣਾ ਭਗਤ ਸਿੰਘ ਨੂੰ ਦੇ ਦਿਓ, ਕਰਤਾਰ ਸਿੰਘ ਸਰਾਭੇ ਨੂੰ ਦੇ ਦਿਓ, ਸ਼ਹੀਦ ਊਧਮ ਸਿੰਘ ਹੋਰਾਂ ਨੂੰ ਦੇ ਦਿਓ, ਰਾਜਗੁਰੂ ਸੁਖਦੇਵ ਹੋਰਾਂ ਨੂੰ ਇਕੱਠਿਆਂ ਨੂੰ ਦੇ ਦਿਓ। ਅਸਲ 'ਚ ਤਾਂ ਭਾਰਤ ਦੇ ਰਤਨ ਉਹੀ ਨੇ ਨਾ ਜਿਨ੍ਹਾਂ ਨੇ ਸਾਨੂੰ ਭਾਰਤ ਲੈ ਕੇ ਦਿੱਤਾ। ਸੋ ਪਤਾ ਨਹੀਂ ਕਿੱਥੋਂ ਭਾਰਤ ਰਤਨ ਜਾ, ਉਹ ਪਤਾ ਨਾ ਅਸਲ 'ਚ ਨਾ ਇਹਨਾਂ ਦਾ ਕੀ ਮੈਂ ਦਾ ਇਹਨੂੰ ਕੋਈ ਫੋਨ ਕਰ ਦਿੰਦਾ ਤੜਕੇ, ਇਹ ਕਹਿੰਦਾ ਯਾਰ ਅੱਜ ਕੀ ਬੋਲੀਏ, ਸੋ ਭਗਤ ਸਿੰਘ ਬਾਰੇ, ਉਹ ਭਗਤ ਸਿੰਘ ਬਾਰੇ ਕੀ ਬੋਲੀਏ, ਭਾਰਤ ਰਤਨ ਕਦੋਂ? ਹਾਂ ਅੱਛਾ, ਇਹ ਯਾਦ ਨਹੀਂ ਹੁੰਦਾ ਵੀ ਭਾਰਤ ਰਤਨ ਕਦੋਂ ਮਿਲਿਆ ਸੀ, ਕਿਉਂ ਮਿਲਦਾ, ਕਿਵੇਂ ਮਿਲਦਾ, ਚੱਕ ਕੇ ਇੱਥੇ ਬੋਲ ਗਏ। ਅੱਜ ਕੀ ਬੋਲੀਏ, ਉਹ ਸੀਚੇਵਾਲ ਬਾਰੇ ਬੋਲ ਦੋ, ਹਾਂ ਇਹ ਵਧੀਆ ਤੇਰੀ ਗੱਲ। ਉਹ ਐਂ ਜੇ ਕਰਕੇ ਬਾਅਦ ਜਦੋਂ ਪੰਗਾ ਪੈਂਦਾ ਉਦੋਂ ਉਦੋਂ ਚਲੇ ਜਾਂਦੇ ਨੇ, ਉਦੋਂ ਤੱਕ ਨਿਬੜ ਜਾਂਦੇ ਹਨਾ। ਸੋ ਆਹ ਮੈਨੂੰ ਚੰਗਾ ਲੱਗਿਆ ਜਿਹੜੀ ਹੁਣ ਬੈਠੇ ਹੋ ਨਾ, ਸਹੁੰ ਲੱਗੇ ਐਂ ਜੀ ਕਰਦਾ ਵੀ ਇੱਧਰਲੇ ਪਾਸੇ ਆ ਜਾਓ ਹੁਣ, ਜਾਂ ਅਸੀਂ ਇੱਧਰ ਆ ਜਾਂਦੇ ਹਾਂ ਫਿਰ। ਹੈਂ, ਇੰਨੇ ਪਿਆਰ ਨਾਲ ਸੁਣੀ ਜਾਂਦੇ ਹੋ, ਇੰਨਾ ਵਧੀਆ ਚੱਲੀ ਜਾਂਦਾ ਨਾ। ਇੱਕ ਦੋ ਹੀ ਹੁੰਦੇ ਆ ਜੀ ਜਿਹੜੇ ਉਹ ਹਰੇਕ ਪਿੰਡ 'ਚ ਹੀ ਹੁੰਦੇ ਆ ਜੀ, ਹਰੇਕ ਪਿੰਡ 'ਚ ਉਂਗਲ ਲਾਉਣ ਵਾਲੇ ਹੁੰਦੇ ਆ ਜੀ। ਉਹ ਇੱਕ ਬੰਦਾ ਗਿਆ ਪੰਸਾਰੀ ਦੀ ਦੁਕਾਨ ਤੇ, ਉੱਥੇ ਸ਼ਹਿਦ ਪਿਆ ਸੀਗਾ ਜੀ। ਆ ਉਂਗਲ ਲਾਉਣ ਵਾਲੇ ਦੀ ਗੱਲ ਦੱਸਦਾ, ਐ ਸ਼ਹਿਦ 'ਚ ਉਂਗਲ ਲਾਈ, ਐਂ ਕਰਕੇ ਕਹਿੰਦਾ ਬੜਾ ਵਧੀਆ ਲਾਲਾ ਜੀ ਸ਼ਹਿਦ ਰੱਖਿਆ, ਇਹ ਬਾਕੀ ਸਾਰਾ ਕੰਧ ਨਾਲ ਪੂੰਝਤਾ। ਉਹ ਸ਼ਹਿਦ ਕੰਧ ਨਾਲ ਲਾ ਕੇ ਉੱਥੇ ਮੱਖੀਆਂ ਆ ਗਈਆਂ, ਮੱਖੀਆਂ ਨੂੰ ਦੇਖ ਕੇ ਕੋਲ ਕਿੱਲੀ ਆ ਗਈ ਛਿਪਕਲੀ, ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ, ਚੂਹੇ ਨੂੰ ਦੇਖ ਕੇ ਬਿੱਲੀ ਆ ਗਈ ਜੀ। ਉਧਰੋਂ ਕੋਈ ਗਾਹਕ ਆਇਆ ਹੋਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ ਜੀ। ਉਹ ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਮਾਰਨਾ ਕੁੱਤੇ ਤੇ ਸੀ, ਵੱਜਿਆ ਗਾਹਕ ਦੇ, ਉਹਦੇ ਸਿਰ ਚੋਂ ਪਾੜ ਖੁੱਲ ਗਿਆ ਜੀ, ਉਹ ਲੜਾਈ ਹੋ ਗਈ। ਉਹ ਨਾ ਉਂਗਲਾਂ ਸੀ, ਉਹ ਕਹਿੰਦਾ ਲਾਲਾ ਜੀ ਮੈਨੂੰ ਤੁਹਾਡੀ ਲੜਾਈ ਵੱਧ ਗਈ, ਮੈਂ ਕੱਲ ਨੂੰ ਆਉਂਗਾ ਹੁਣ। ਉਹ ਤਾਂ ਚਲੇ ਗਏ ਉਂਗਲ ਲਾ ਕੇ। ਸੋ ਉਹਨਾਂ ਤੇ ਬਾਹਲਾ ਯਕੀਨ ਨਾ ਕਰਿਆ ਕਰੋ, ਐਦਾਂ ਹੀ ਪਿਆਰ ਨਾਲ ਚੱਲੇ ਸਾਡੀ ਵਿਧਾਨ ਸਭਾ। ਇਸੇ ਗੱਲ ਤੇ ਮੈਂ ਆਪਣੀ ਜਿਹੜਾ ਭਾਸ਼ਣ ਨੂੰ ਅਖੀਰ ਕਰੂੰਗਾ ਕਿ ਐਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਬੋਲੋ ਵੀ, ਦੱਸੋ ਵੀ, ਵਿਰੋਧ ਵੀ ਕਰੋ, ਅਸੀਂ ਜ਼ਰੂਰ ਉਹਦਾ ਜਵਾਬ ਵੀ ਦੇਵਾਂਗੇ। ਘਰੇ ਵੀ ਆਉਣਾ, ਘਰੇ ਆਓ, ਕੋਈ ਸੁਜੈਸ਼ਨਸ ਨੇ ਦਫ਼ਤਰ 'ਚ ਆ ਜਾਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਸਰ।
Thank you. ਵਿੱਤੀ ਕੰਮਕਾਰ। ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਬਜਟ ਅਨੁਮਾਨਾਂ ਸੰਬੰਧੀ ਗ੍ਰਾਂਟਾਂ ਲਈ ਮੰਗਾਂ ਤੇ ਬਹਿਸ ਅਤੇ VOTING। ਅੱਜ ਦੀ ਕਾਰਜ ਸੂਚੀ ਵਿੱਚ ਸਦਨ ਦੀ ਬਹਿਸ ਤੇ VOTING ਲਈ ਕੁੱਲ ਬਿਆਲੀ ਬਜਟ ਅਨੁਮਾਨਾਂ ਸੰਬੰਧੀ ਗ੍ਰਾਂਟਾਂ ਲਈ ਮੰਗਾਂ ਹਨ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਪਿਛਲੀ ਪ੍ਰਥਾ ਅਨੁਸਾਰ ਇਹ ਸਾਰੀਆਂ ਮੰਗਾਂ ਪੜ੍ਹੀਆਂ ਅਤੇ ਪ੍ਰਸਤਾਵ ਕੀਤੀਆਂ ਗਈਆਂ ਸਮਝੀਆਂ ਜਾਣ। ਜਿਹੜਾ ਮਾਣਯੋਗ ਜਿਸ ਮੰਗ ਤੇ ਬੋਲਣਾ ਚਾਹੁੰਦਾ ਹੋਵੇ, ਉਸ ਮੰਗ ਦਾ ਜ਼ਿਕਰ ਜ਼ਰੂਰ ਕਰ ਦੇਵੇ।
ਜੀ ਰਾਣਾ ਜੀ।
ਸਪੀਕਰ ਸਾਹਿਬ, ਮੈਂ ਨਾ ਜੀ ਇੱਕ ਕੱਟ ਮੋਸ਼ਨ ਦਿੱਤਾ ਸੀ, ਤੁਸੀਂ ਅਸੈਪਟ ਕੋਈ ਨਹੀਂ ਕੀਤਾ।
ਜੀ, ਕੱਟ ਮੋਸ਼ਨ ਰਿਜੈਕਟਡ ਹੈ ਜੀ।
ਸਰ, ਕੱਲ ਬਜਟ ਆਇਆ, ਸਵੇਰੇ ਮੈਂ ਮੋਸ਼ਨ ਦੇ ਦਿੱਤਾ। ਮੈਂ ਕੋਈ ਨੈਗੇਟਿਵ ਚੀਜ਼ ਨਹੀਂ ਕਰਨੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਜੇ ਤੁਹਾਡੀ ਕੋਈ ਆਬਜ਼ਰਵੇਸ਼ਨ ਹੋਈ, ਕੱਲ ਨੂੰ ਤੁਹਾਨੂੰ ਸਮਾਂ ਮਿਲੇਗਾ, ਉਦੋਂ ਬੋਲ ਦਿਓ। ਹੁਣ ਆਪਾਂ ਇਹ ਕਰ ਲਈਏ, ਬਜਟ ਪਾਸ ਕਰ ਲਈਏ। ਬੈਠੋ, Thank you.
ਠੀਕ ਹੈ ਸਰ।
ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਸਾਰੀਆਂ ਬਜਟ ਅਨੁਮਾਨਾਂ ਸੰਬੰਧੀ ਗ੍ਰਾਂਟਾਂ ਲਈ ਮੰਗਾਂ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ। ਪ੍ਰਸ਼ਨ ਇਹ ਹੈ ਕਿ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਪੰਜਾਬ ਸਰਕਾਰ ਦੇ ਖਰਚੇ ਲਈ ਗ੍ਰਾਂਟਾਂ ਲਈ ਮੰਗਾਂ ਨੰਬਰ ਇੱਕ ਤੋਂ ਬਿਆਲੀ, ਜੋ ਮਾਲੀਆ ਤੇ ਪੂੰਜੀਗਤ ਲੇਖੇ ਤੇ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਛਪੰਜਾ ਲੱਖ ਤੇ ਪਚਾਨਵੇਂ ਹਜ਼ਾਰ ਤੋਂ ਵੱਧ ਨਾ ਹੋਣ, ਵੱਖ-ਵੱਖ ਵਿਭਾਗਾਂ ਦੇ ਸੰਬੰਧ ਵਿੱਚ ਹੋਣ ਵਾਲੇ ਖਰਚਿਆਂ ਦੇ ਭੁਗਤਾਨ ਲਈ ਰਾਜਪਾਲ ਨੂੰ ਦਿੱਤੀਆਂ ਜਾਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਪੰਜਾਬ ਨਵਿੱਤਣ ਨੰਬਰ ਦੋ ਬਿੱਲ ਦੋ ਹਜ਼ਾਰ ਪੱਚੀ, ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਬਿੱਲ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪੰਜਾਬ ਨਿਮਿਤਨ ਬਿੱਲ ਵੀਹ ਸੌ ਪੱਚੀ ਪੇਸ਼ ਕਰਦਾ ਹਾਂ ਅਤੇ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿਤਨ ਬਿੱਲ ਨੰਬਰ ਦੋ ਵੀਹ ਸੌ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿੱਤਨ ਨੰਬਰ ਦੋ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਨਿਮਿੱਤਨ ਨੰਬਰ ਦੋ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਪ੍ਰਸ਼ਨ ਇਹ ਹੈ ਕਿ ਕਲਾਜ਼ ਦੋ ਤੋਂ ਚਾਰ ਬਿੱਲ ਦਾ ਹਿੱਸਾ ਹਨ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਪ੍ਰਸ਼ਨ ਇਹ ਹੈ ਕਿ ਸ਼ਡਿਊਲ ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਪ੍ਰਸ਼ਨ ਇਹ ਹੈ ਕਿ ਕਲਾਜ਼ ਇੱਕ ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ।
ਸਮਝ ਨਹੀਂ ਲੱਗੀ ਜੀ ਕੀ ਕਿਹਾ। ਨਾ ਹੀ ਹੈ। ਅੱਛਾ ਅੱਛਾ, ਮੈਂ ਸਮਝਦਾ ਹਾਂ ਹਾਂ ਪਰਿਜਤ ਹੈ, ਹਾਂ ਪਰਿਜਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਵਾਹਿਗੁਰੂ। ਪ੍ਰਸਤਾਵ ਇਹ ਹੈ ਕਿ ਟਾਈਟਲ ਬਿੱਲ ਦਾ ਟਾਈਟਲ ਹੈ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਾਂ ਕਹਿਣ, ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪਰਿਜਤ ਹੈ, ਹਾਂ ਪਰਿਜਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿਤਨ ਬਿੱਲ ਵੀਹ ਸੌ ਪੱਚੀ ਪਾਸ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿਤਨ ਨੰਬਰ ਦੋ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਨਿਮਿਤਨ ਨੰਬਰ ਦੋ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਾਂ ਕਹਿਣ, ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪਖਰੀਜਤ ਹੈ, ਹਾਂ ਪਖਰੀਜਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਸਦਨ ਸ਼ੁੱਕਰਵਾਰ ਮਿਤੀ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਦਸ ਵਜੇ ਸਵੇਰ ਤੱਕ ਸਥਗਿਤ ਹੁੰਦਾ ਹੈ।